ਨਹੀਂ।
ਕਿੰਨੇ ਲਾਤੇ ਬਾਈ?
ਅਠਾਰਾਂ ਸੌ ਰੁਪਈਆ ਦਾ ਲਿਖਾਈ ਮੈਂ ਕਿਹਾ।
ਐ ਨੂੰ ਕਰ ਮੂੰਹ। ਜਾਇਜ਼ ਜਾਇਜ਼ ਕਰੋ ਯਾਰ ਸੌਦਾ। ਕਿਉਂ ਬਈ?
ਮੈਂ ਇਹਦੇ ਗਲਤ ਮੰਗੇ ਨਹੀਂ ਤੇਥੋਂ ਭਰਾ ਯਾਰ।
ਲਓ ਵੀ ਦੋ ਹਜ਼ਾਰ ਦਾ ਬੱਚਾ ਹੋ ਗਿਆ ਆਹ ਰੁਖਾਲਾ ਬੱਕਰਾ ਮੰਡੀ ਦੇ। ਕਿਹੜਾ ਪਿੰਡ ਆ ਬਾਈ ਜੀ ਆਪਣਾ?
ਮਲੋਟ ਜੀ।
ਮਲੋਟ ਏਰੀਏ ਤੋਂ ਆਏ ਆ ਬਾਈ। ਕੀ ਨਾਂ ਹੈ ਜੀ?
ਹਰਮਨ।
ਧਰਮਾ?
ਹਰਮਨ ਹਰਮਨ।
ਹਰਮਨ। ਤੇ ਕਿੰਨੇ ਦਾ ਹੋ ਗਿਆ ਬਾਈ?
ਇਹ ਦੋ ਹਜ਼ਾਰ ਦਾ ਜੀ।
ਦੋ ਹਜ਼ਾਰ ਦਾ ਬੱਚਾ ਵੇਚ ਗਿਆ ਬਾਈ ਰੁਖਾਲਾ ਬੱਕਰਾ ਮੰਡੀ ਤੇ। ਤੇ ਬਾਈ ਮੰਦਰ ਚੁੱਗੇ ਵਾਲਿਆਂ ਦਾ ਸੀਗਾ ਇਹ। ਠੀਕ ਵੇਚ ਗਿਆ ਬਾਈ? ਚਲੋ ਕਰਾਓ ਲਿਖਾਈ ਬਾਈ।
ਤੇ ਪਚਾਸੀ ਸੌ ਦਾ ਮੁੱਕਿਆ ਬਾਈ, ਪਚਾਸੀ ਸੌ ਦਾ।
ਨਾ ਤਾਂ ਇਹਦੀ ਨਾ ਉਹਦੀ ਨਾ ਇਹਦੀ ਤੇਰੀ ਨਾ ਇਹਦੀ ਨਾ ਇਹਦੀ।
ਹੋ ਗਿਆ ਬੱਕਰਾ ਵੀ ਬਾਈ?
ਬੱਕਰਾ ਮੈਂ ਯਾਰ ਪੰਦਰਾਂ ਮੰਗਿਆ ਸੀਗਾ,
ਇੱਧਰ ਤੇ ਆ ਭਰਾ।
ਹਾਂ,
ਮੈਂ ਕਿਹਾ ਦਸ ਹਜ਼ਾਰ ਦੇ ਲਿਖਾਈ ਮੈਂ ਕਰਾ।
ਓ ਬਾਈ, ਬੱਕਰਾ
ਠੀਕ ਆ।
ਪਹਿਲਾਂ ਉਹਦੀ ਚੱਲ ਤੂੰ
ਬੱਕਰਾ ਦਾ ਵੇਖ ਤੂੰ ਕਿੱਡਾ।
ਸੌਦਾ ਕਰਦਾ ਜਾਂ ਪੱਠ ਦਾ ਕਰਦਾ ਉਹਨਾਂ ਦੱਸ।
ਹਾਂ,
ਬਾਈ, ਕਿੱਦੇ ਨੂੰ ਰੱਖ ਲੈ ਤੂੰ
ਸੌਦੇ ਦਾ ਬਾ-
ਪਚਵੰਜਾ ਸੌ ਦੀ ਪੱਟ ਦੇਣੀ ਤੇ ਦਸ ਦਾ
ਇਹ ਪੈਂਤੀ ਸੌ ਲਾਉਂਦੇ ਆ, ਤਿੰਨ ਲਾਉਂਦਾ।
ਉਹ ਲਾਉਣ ਨੂੰ ਤਾਂ ਮੈਂ ਲਾਈ ਜਾਵੇ।
ਆ ਫੜ, ਪੂਰੇ ਚਾਰ ਦੀ ਪੱਠ ਹੋ ਗਈ।
ਪੈਂਤੀ ਦੀ ਮੁਕਾ ਦੀ।
ਨਾ ਇਹਨੂੰ ਪੁੱਛਾਂ ਨਾ ਤੈਨੂੰ।
ਜਾ ਹੋ ਗਈ, ਜਾ ਹੋ ਗਈ ਪਾਲਾ।
ਚੱਲ ਜੱਦ ਗਏ ਪੈਸੇ ਬਾਈ। ਓਏ ਹੋ ਗਈ, ਠੀਕ ਆ। ਹੁਣ ਮੈਂ ਕਿ ਵੇਖੀ ਨਹੀਂ, ਬਸ ਵੇਖ ਲਈ ਬਰੇ ਦਾ ਪੈਂਤੀ ਸੌ।
ਉਹ ਦੇਖ ਤਾਂ ਲੈ, ਹੱਡਿਆਂ ਦੀ ਮਾਰਾ। ਓਏ ਅੱਠ ਕਿਲੋ ਹੁੰਦੀ ਵੀ ਨਹੀਂ ਫਿਰ।
ਹੱਡਾ ਨਹੀਂ ਹਾਂ, ਕਿੱਥੇ ਫੀਦਾ
ਦੇ ਪੈਸੇ, ਤੂੰ ਪੈਸੇ ਫੜਾ ਹੁਣ।
ਦੇ ਦੇ ਅੱਠ ਕਿਲੋ, ਲਿਆ ਦੇ ਪੈਸੇ।
ਉਹ ਠੀਕ ਹੈ,
ਲਓ ਬਾਈ, ਝੋਰੜਾਂ ਤੋਂ ਆਇਆ ਬਾਈ।
ਉਹ ਠੀਕ ਹੈ, ਦੇ ਦੇ ਹੁਣ ਸੱਤ ਕਿੱਲੋ ਪੱਠ।
ਉਹਨੂੰ ਦੇਖ ਤੋਂ ਲੈ, ਸੱਤ ਕਿਲੋ ਹੱਡਿਆਂ ਨੇ ਹੈ ਉਨਮਾਦਾ ਇੰਨੀ ਵੀ ਲਿਹਾਈ ਨਹੀਂ ਰੱਖਦਾ।
ਲਿਖਾਈ ਆਪੋ ਆਪਦੀ ਹੋਏਗੀ। ਤਿੰਨ ਚਾਰ ਚੌੜਾ ਹੋਈ ਜਾਂਦਾ ਜੱਗੀ।
ਜਾ ਜਾ ਫੜਾ ਫੜਾ ਹੋ ਗਿਆ।
ਓਏ ਫੜ।
ਜੱਗੀ ਵਾਲਾ ਡਾਇਲੌਗ ਮਾਰਿਆ ਬਾਈ ਕਾਲੇ ਨੇ।
ਨਹੀਂ ਫਿਰ ਦੋਨਾਂ ਦੀ ਨਹੀਂ ਕਰੀ ਆਪਾਂ ਇਹਨਾਂ ਇਹ ਤਿੰਨ ਲਾਉਂਦਾ, ਪੈਂਤੀ ਲਾਉਂਦਾ।
ਆਹੋ ਸਹੀ ਆ। ਲੈ ਵੀ ਪੱਠ ਵਿਖਾ ਦਈਏ ਹੁਣ ਤੁਹਾਨੂੰ। ਆਹ ਲਾਲ ਰੰਗ ਦੀ ਜਿਹੜੀ ਪੱਠ ਆ, ਉਹ ਬਾਈ ਖੋਲੀ ਦਾ ਮਾੜਾ ਹੋਈ ਖਾਣ ਪਾਸੇ। ਆਹ ਪੱਠ ਦਾ ਸੌਦਾ ਹੋਇਆ ਪੂਰੇ ਚਾਰ ਹਜ਼ਾਰ।
ਜਾ ਲਿਆਓ
ਜਾ ਲਿਖਾਇਆ ਬਾਈ,
ਆਪੋ ਆਪਣੀ ਲਿਖਾਈ ਆ।
ਆਇਆ।
ਦੇਸੀ ਪੱਠ ਆ, ਘੋਨੀ।
ਜਾ ਲਿਖਾ ਲੋ। ਅੱਖ ਚ
ਓਏ ਆ ਵੀ ਪਾਲਾ ਖਾਨ ਹੁਣ।
ਹਾਂ, ਅੱਖ ਚਿੱਟੀ ਆ।
ਉਹ ਖਾਨ ਓਏ, ਓਏ ਆ ਵੀ
ਉਹ ਇਹਦੇ ਕਦੇ ਲੈਣੇ ਆਉਣਾ,
ਜੀ ਮੁੱਠੀ
ਪਾਲਾ।
ਇਹਦੇ ਕਦੇ ਲੈਣੇ ਆ।
ਪੈ ਗਈ।
ਆਇਆ ਗਾਹਾਂ।
ਲੈ ਗਿਣ ਪੈਸੇ। ਲੈ ਵੀ ਸੱਤਪਾਲ ਨੇ ਕਵਰ ਵਾਲੇ ਵਾਲੇ ਨੇ ਬਾਈ ਗੋਰੇ ਝੋਰੜਾਂ ਵਾਲੇ ਤੋਂ ਇਹ ਪੱਠ ਲੈ ਲਈ। ਕਾਲੀ ਸਾਹਮਣੇ ਕਰੀ।
ਪੱਠ ਸਾਹਮਣੇ ਕਰਦੇ ਬਾਈ।
ਤੇ ਕਿੰਨੇ ਦੀ ਕਰਤੀ ਬਾਈ? ਆ ਦੇਸੀ ਪੱਠ ਆ, ਤਿੰਨਾਂ ਮਹੀਨਿਆਂ ਦੀ ਗੱਭਣ, ਪੰਤਾਲੀ ਸੌ ਦੀ।
ਪੰਤਾਲੀ ਸੌ ਦੀ ਬਾਈ। ਪੰਤਾਲੀ ਸੌ ਦੀ।
ਹਾਂਜੀ।
ਆਪੋ ਆਪਣੀ ਲਿਖਾਈ।
ਸੌ ਰੁਪਏ ਦਾ ਰੱਸਾ ਹੀ ਉਹ ਵੀ ਲੜੀ ਜਾਂਦੇ।
ਸਹੀ ਆ, ਸਹੀ ਆ।
ਆ ਮੈਨੂੰ ਦੇ ਦੇ ਚੱਲ ਪਰੇ ਖੜ ਤੇ ਜਾ ਇੱਕ ਮਿੰਟ।
ਮੁੱਠੀ ਪਾ ਗਿਆ।
ਕਿੰਨੇ ਆਏ? ਉਹ ਦੇ ਦੂੰਗਾ ਚੌੜ
ਉਹ ਹੈ ਕਿੰਨੇ ਐ?
ਪਹਿਲਾਂ ਗਿਣ ਤਾਂ ਲੈ
ਚੱਲ ਗਿਣਤ ਵੀ ਲੈ, ਸਹੀ ਗੱਲ ਹੈ।
ਯਾਰ, ਨੇੜੇ ਕਰ।
ਜੱਗੀ ਦਾ ਤਾਂ ਨਾ ਚੱਲਦਾ।
ਠੀਕ ਹੈ, ਤਾਂ ਕੰਜ ਲੈਂਦਾ।
ਕਰੀ ਜੱਗੀ ਐ ਨੂੰ।
ਲਓ ਜੀ।
ਕਿੰਨੇ ਦੀਆਂ ਕਰਤੀਆਂ ਜੱਗੀ ਜੋੜਾ?
ਬਾਰਾਂ ਦੀਆਂ ਬਾਈ।
ਲਓ, ਕਿਹੜਾ ਪਿੰਡ ਸੀ ਬਾਈ ਆਪਣਾ?
ਬਾਰਾਂ ਹਜ਼ਾਰ ਚਾਰ
ਆਲਮ ਵਾਲੇ ਤੋਂ ਆਇਆ ਸੀ ਬਾਈ, ਦੋ ਪੱਠਾਂ ਲੈ ਕੇ ਬਰਬਰੀਆਂ, ਤੇ ਬਾਰਾਂ ਹਜ਼ਾਰ ਦੀਆਂ ਹੋ ਗਈਆਂ। ਪੈਸੇ ਆ ਗਏ ਬਾਈ?
ਦਿੰਦੇ ਆ ਬਾਈ ਪੈਸੇ।
ਦਿਓ ਪੈਸੇ ਬਾਈ, ਬਹੁਤ ਜਾਇਜ਼ ਭਾਅ ਚ ਆ।
ਪ੍ਰਧਾਨ ਜੀ, ਇਹ ਗੱਲ ਬੜੀ ਕੱਚੀ ਆ, ਤੂੰ ਹਿੱਲਦਾ ਜਾਂ ਸੌਦਾ ਤੋੜ।
ਆਓ ਏ ਮਾੜਾ ਅੱਗੇ
ਉਹਨੂੰ ਸਾਢੇ ਗਿਆਰਾਂ ਦੀਆਂ ਦਵਾ ਦਿੰਦਾ ਮੈਂ ਤੋਂ, ਇੰਨਾ ਮਾਣ ਵੀ ਹੁੰਦਾ ਬੰਦੇ ਨੂੰ।
ਬਾਈ।
ਆ ਤੂੰ ਤਾਂ ਮੇਰੇ ਕੋਲ
ਸਹੀ ਵੇਖ ਗਈਆਂ ਬਾਈ।
ਠੀਕ ਹੈ ਭਰਾ, ਜਿਹੜੀ ਵੇਖੀ। ਠੀਕ ਹੈ, ਚਾ ਰੋਟੀ ਲੈ ਲਾ ਪੈਸੇ ਕਾਊਂਟਰ ਤੇ ਜਾ।
ਚਲੋ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਮੰਡੀ ਤੇ ਪਹੁੰਚਣ ਦੇ ਲਈ। ਪੈਸੇ ਕਾਊਂਟਰ ਤੋਂ ਲੈ ਆਓ ਜਾ ਕੇ, ਬਾਈ ਗੂਗਲ ਪੇ ਕਰਨਗੇ। ਤੇ ਨੇੜਿਓਂ ਹੋ ਕੇ ਤੁਹਾਨੂੰ ਦੋਨੇ ਪੱਠਾਂ ਫਿਰ ਦੁਬਾਰਾ ਦਿਖਾ ਦਿੰਨੇ ਆ। ਚੰਗੀਆਂ ਦੋਸਤੋ, ਰੰਗ ਬਹੁਤ ਘੱਟ ਮਿਲਦੇ ਆ ਜੇ। ਤੇ ਕਾਲੀ ਗੱਭਣ ਉਰਲੀ ਤੇ ਪਰਲੀ ਜਿਹੜੀ ਛਿੰਬਾਂ ਵਾਲੀ ਉਹ ਖਾਲੀ। ਲਓ ਜੀ, ਰੁਖਾਲਾ ਬੱਕਰਾ ਮੰਡੀ ਤੇ ਇੱਕ ਆਹ ਸੌਦਾ ਹੋਇਆ, ਇਹਨਾਂ ਦੇ ਬਾਰੇ ਪੁੱਛਦੇ ਆ ਆਪਾਂ। ਪ੍ਰਧਾਨ ਜੀਤਾ ਰਾਮ ਜੀ ਨੇ ਇਹ ਲਈ ਆ ਬੱਕਰੀ। ਤੇ ਪ੍ਰਧਾਨ ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਆਪ ਦੱਸੋ।
ਤੇ ਬੱਕਰੀ ਕਿੰਨੇ ਦੀ ਲੈ ਲਈ?
ਛੇ ਹਜ਼ਾਰ ਰੁਪਏ ਦੀ।
ਛੇ ਹਜ਼ਾਰ ਦੀ। ਤੇ ਉਹ ਬਾਈ ਤੋਂ ਲਈ ਦੂਜੇ ਤੋਂ?
ਆ ਬਾਈ ਤੋਂ ਲਈ।
ਠੀਕ ਆ, ਕਿਹੜਾ ਪਿੰਡ ਆ ਜੀ ਆਪਣਾ?
ਹਾਂਜੀ ਹਾਂਜੀ, ਆਪਣੇ ਤੋਂ ਲਈ ਹੈ ਜੀ। ਆਪਣਾ ਪਿੰਡ ਗਿੱਲ ਵਾਲਾ ਬਾਈ ਜੀ।
ਗਿੱਲਜੇ ਵਾਲਾ। ਛੇ ਹਜ਼ਾਰ ਦੀ ਸਹੀ ਵੇਗੀ ਬਾਈ?
ਹਾਂਜੀ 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 ਬਾਈ ਜੀ, ਸਹੀ ਹੈ ਜੀ।
ਠੀਕ ਆ, ਪੈਸੇ ਆ ਗਏ।
ਹਾਂਜੀ, ਪੈਸੇ ਆ ਗਏ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਸੌਦਾ ਕਰਨ ਦੇ ਲਈ।
ਹਾਂਜੀ ਹਾਂਜੀ।
ਬੱਕਰੀ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ ਦੋਸਤੋ। ਪੂਰੇ ਪੰਜ ਹਜ਼ਾਰ ਦਾ ਸੌਦਾ ਹੋਇਆ, ਲਿਖਾਈ ਆਪੋ ਆਪਣੀ। ਤੇ ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਉਣੇ ਆ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਪੂਰਾ ਪੂਰਾ ਟੀਕਾ ਭਰਿਆ ਗਿਆ।
ਸੌਰੀ ਜੀ, ਇਹ ਛੇ ਹਜ਼ਾਰ ਦੀ ਹੋਈ ਆ ਤੇ ਮੈਂ ਇੱਥੋਂ ਪੰਜ ਬੋਲਿਆ ਗਿਆ ਸੀਗਾ। ਪੂਰੇ ਛੇ ਹਜ਼ਾਰ ਦਾ ਸੌਦਾ ਹੋਇਆ, ਲਿਖਾਈ ਆਪੋ ਆਪਣੀ। ਹਾਂ ਲਓ ਜੀ, ਆਹ ਪੱਠ ਦਾ ਸੌਦਾ ਹੋਇਆ ਤੇ ਕੱਢੀ ਬਾਈ ਬਾਹਰ ਇਹਨੂੰ।
ਆ ਕਾਲੀ ਦਾ ਕਿੰਨੇ ਚ?
ਹਾਂ, ਪੈਂਤੀ ਸੌ ਰੁਪਿਆ ਨਗਦ ਤੇ ਲਿਖਾਈ ਇਹਨੇ ਕਰਾਉਣੀ ਆ ਬਾਬੇ ਨੇ, ਬਾਬਾ ਬਿੱਲੂ ਸੂਰੇ ਵਾਲੇ ਵਾਲਾ। ਤੇ ਬਾਈ ਨੇ ਪਿੰਡ ਦੱਸਿਆ, ਕੀ ਨਾਂ ਦੱਸਿਆ ਜੀ?
ਲਾਲ ਬਾਈ ਪਿੰਡ ਆ ਬਈ ਆਪਣਾ, ਰਸ਼ਨਾ ਨਾ।
ਰਸ਼ਨਦੀਪ ਬਾਈ ਦਾ ਨਾਂ ਹੈ।
ਸਹੀ ਆ।
ਪੈਂਤੀ ਸੌ ਰੁਪਿਆ ਦੇਣਾ ਕੀਤਾ ਤੇ ਲਿਖਾਈ ਕਰਾਉਣੀ ਕੀਤੀ ਆ।
ਤੇ ਲਿਖਾਈ ਕਰਨੀ
ਠੀਕ ਆ, ਇਹ ਪਸੰਦ ਹੀ ਕਰ ਗਿਆ ਬਾਬਾ। ਬਾਕੀ ਆਪਣੇ ਆਖੇ ਲੱਗੇ ਮੁੰਡੇ, ਇੰਨੇ ਦੀ ਤੈਨੂੰ ਨਹੀਂ ਦਿੰਦੇ ਸੀ ਇਹ।
ਹੋ ਗਏ ਮੰਨਦੇ ਆ ਸਾਡੀ ਮੁੰਡੇ ਲਾਲ ਬਾਈ ਵਾਲੇ। ਕਿਵੇਂ ਆ ਬਾਈ?
ਆਪਣੇ ਬੇਲੀ ਆ ਇਹ। ਹੈ ਪੈਂਤੀ ਸੌ ਦਾ ਸੌਦਾ ਕਰਾਤਾ ਤੁਸੀਂ, ਦੋ ਸੌ ਰੁਪਿਆ ਲਿਖਾਈ ਬਾਬੇ ਨੇ ਦੇਣੀ ਆ।
ਠੀਕ ਠਾਕ। ਚੱਲ ਯਾਰ ਪਾਠਾ, ਚੱਲ ਗਰੀਬ ਬੰਦਾ ਯਾਰ, ਜਾਨ
ਚੱਕ ਵੀ ਬਾਬਾ, ਆ ਜਾਂਦਾ ਬਿੱਲੂ ਪੱਠ ਲੈ ਕੇ।
ਚੱਕ ਬਿੱਲੂ ਕਮਾਲਾ ਪੰਜ ਸੌ ਤੜਕੇ ਚੱਲ ਕੇ ਤਾਂ
ਆਓ ਜੀ, ਆਹ ਬੱਕਰੀ ਦਾ ਸੌਦਾ ਹੋਇਆ ਰੁਖਾਲਾ ਮੰਡੀ ਦੇ ਉੱਤੇ ਤੇ ਬਾਈ ਗਰਲਾਲ ਫਿੱਡਿਆਂ ਵਾਲੇ ਨੇ ਇਹ ਵੇਚੀ ਆ ਤੇ ਜੀਤਾ ਰਾਮ ਪ੍ਰਧਾਨ ਜੀ ਨੇ ਲਈ ਆ ਇਹ। ਤੇ ਬਾਈ ਕਿੰਨੇ ਦੀ ਵੇਚਤੀ?
ਪੰਤਾਲੀ ਸੌ ਦੀ।
ਪੰਤਾਲੀ ਸੌ ਦੀ। ਤੇ ਠੀਕ ਆ ਜੀ, ਇੰਨੇ ਦੀ ਪੈਸੇ ਆ ਗਏ ਜੀ?
ਠੀਕ ਹੈ ਜੀ, ਆ ਗਏ ਜੀ।
ਲਓ ਜੀ, ਪੈਸੇ ਆ ਗਏ, ਲਿਖਾਈ ਲਿਖੂਈ ਕਰਾਤੀ। ਆਹ ਬੱਕਰੀ ਆ ਜੀ, ਬਾਈ ਗਰਲਾਲ ਨੇ ਵੇਚੀ ਆ ਇਹ।
ਉਹ ਵਾਰੀ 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 ਵਾਰੀ।
ਬਹੁਤ ਚੰਗੀ ਕੁਆਲਿਟੀ ਆ ਦੋਸਤੋ।
ਬਰਬਰੀ ਹੈ।
ਅਗਲੀ ਵੀਡੀਓ ਇਸੇ ਤਰ੍ਹਾਂ ਤੁਹਾਨੂੰ ਦਿਖਾਉਣੇ ਆ। ਲਓ ਜੀ, ਆਹ ਉਰਲੇ ਪਾਸੇ ਬੱਕਰੀ ਖੜੀ ਆ, ਦੋ ਢਾਈ ਮਹੀਨੇ ਦੀ ਗੱਭਣ ਆ। ਆਹ ਚਾਰ ਦੰਦ ਦਾ ਮੂੰਹ, ਕੰਨਾਂ ਕੋਨਾਂ ਦੀ ਠੀਕ ਆ। ਤੇ ਮਾਲ ਥੋੜਾ ਜਿਹਾ ਬਾਈਆਂ ਦਾ ਲਿੱਸਾ ਤੇ ਊਂ ਠੀਕ ਆ ਮਾਲ।
ਕਿੰਨੇ ਦੇ ਦੇਣਾ ਯਾਰ?
ਕੀ ਮੰਗਿਆ ਬਾਈ ਇਹਦਾ?
ਦਸ ਹਜ਼ਾਰ ਮੰਗਿਆ ਬਾਈ ਯਾਰ।
ਦਸ ਹਜ਼ਾਰ। ਜੱਗੀ ਕੀ ਲਾਇਆ ਬਾਈ?
ਪੈਂਤੀ ਸੌ ਹੀ ਲੈ
ਹਾਂ ਬਈ
ਨਹੀਂ ਯਾਰ, ਬਾਲਾ
ਬਾਈ ਯਾਰ, ਇੱਕ ਮਿੰਟ ਮੇਰੀ ਸੁਣ ਲਾ, ਪੱਠ ਲਿੱਸੀ ਵੇਲਾ ਕਿੰਨੀ ਕਰੇ ਵੀ ਐਡੀ ਕੋਈ ਆਪਾਂ ਤੇਰੇ ਸਿਰੇ ਦੀ ਚੀਜ਼ ਨਹੀਂ ਫੜੀ।
ਲਿੱਸੀ ਦਾ ਮੈਂ ਤਾਂ ਆਪ ਬੋਲ ਕੇ ਹਟਿਆ ਵੀ ਲਿੱਸਾ ਨਾ
ਜਿਹੜੀ ਗੱਲ
ਹਾਂ ਨਾ ਹੀ ਲਿੱਸਿਆ ਥੋੜੇ, ਪਰ ਯਾਰ
ਲਿੱਸੇ ਆ ਬਾਈ ਦੇ। ਹੂੰ
ਮੇਰੇ ਆ ਤੇ ਭਰਾ ਤੇ ਇੱਕੋ ਮਨ।
ਤੇਰੇ ਸਾਹਮਣੇ ਭੋਮਿਆ ਪਾਠੀ ਵੇਚੀ ਹੈ ਯਾਰ।
ਉਹ ਪੱਠ ਦਾ ਹੋਰ ਹਿਸਾਬ ਆ ਯਾਰ, ਬੱਕਰੀ ਦਾ ਹੋਰ ਹਿਸਾਬ ਆ। ਪੱਠ ਅਜੇ ਛੇਤੀ ਵਿਕਦੀ ਆ ਬੱਕਰੀ ਨਾਲੋਂ।
ਪੱਠ ਤਾਂ ਉਹਦੀ ਵਿਕ ਜਾਂਦੀ ਆ।
ਉਹ ਤੇਰੇ ਨਾਲ ਹੈ ਨਹੀਂ, ਤੈਨੂੰ ਪਤਾ ਤਾਂ ਹੈਗਾ ਭਰਾਵਾਂ ਦੀ ਅਸੀਂ ਵੇਚਣ।
ਨਹੀਂ ਨਹੀਂ, ਬਾਹਲਾ ਬਾਹਲਾ ਯਾਰ, ਤੈਨੂੰ ਪਤਾ।
ਕਿੰਨੇ ਦੀ ਫਿਰ ਕਹਿੰਦਾ?
ਨਹੀਂ, ਹੋਰ ਹਜ਼ਾਰ ਘੱਟ ਦੇ ਦੇ।
ਹਜ਼ਾਰ ਆਣਾ ਬਾਈ ਹੁੰਦਾ ਯਾਰ, ਤੈਨੂੰ ਪਤਾ ਗੱਭਣਾ ਬੱਕਰੀਆਂ ਮਿਲੀ ਜਾਂਦੀਆਂ। ਜਾਇਜ਼ ਕਰੇ ਆ ਲੈ ਯਾਰ, ਆ ਫੜ
ਬੋਲੀ ਬੋਲੀ
ਗੱਭਣ ਆ।
ਸੈਂਤੀ ਸੌ ਹੀ ਲੈ ਜਾ।
ਨਹੀਂ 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 ਨਹੀਂ, ਤੈਨੂੰ ਦੱਸਤਾ ਹਜ਼ਾਰ ਹਜ਼ਾਰ ਘੱਟ ਦੇ ਜਾ ਬਸ, ਨੌ ਦੀ ਲੈ ਜਾ।
ਹੋਰ ਕਿੰਨੇ ਲੈ ਜਾ? ਕਿੰਨੇ ਦੀ ਛਾਂਟ ਕੇ ਕਹਦੇ। ਉਹ ਮੈਂ ਜਾਇਜ਼ ਪੁੱਛਿਆ।
ਜੈ ਹੁਣ ਤੂੰ ਪੁੱਛੀ ਤਾਂ ਜਾਨਾ।
ਲੈ ਫੜ ਜਾਂ ਚਾਰ ਹਜ਼ਾਰ ਦੀ ਲਿਖਾ ਦਿੰਦਾ ਯਾਰ, ਜਾ ਜਾ।
ਨਹੀਂ ਨਹੀਂ ਨਹੀਂ, ਬਾਹਲਾ ਧੱਕਾ ਤੂੰ, ਬਾਹਲਾ ਧੱਕਾ।
ਉਹ ਨਹੀਂ ਧੱਕਾ ਕਰਦਾ ਯਾਰ। ਕਿੰਨੇ ਦੀ ਫਿਰ ਮੇਰੇ ਹੱਥ?
ਤੈਨੂੰ ਕਿਹਾ ਹਜ਼ਾਰ ਘੱਟ ਦੇ ਜਾ, ਸਾਢੇ ਅੱਠ ਦੀ ਲੈ ਜਾ ਬਸ।
ਨਹੀਂ ਸਰ
ਚੱਕ ਆ, ਕਾਲਾ ਕਰਾਊਗਾ ਹੁਣ।
ਕਾਲਿਆ ਮੈਂ ਜਾ।
ਨਹੀਂ ਨਹੀਂ, ਬਾਹਲੇ ਥੱਲੇ ਫਿਰ ਅੱਧ ਦਾ ਫਰਕ ਪਿਆ, ਪੰਦਰਾਂ ਪੰਜ ਪੰਜ ਸੌ ਨਾਲ ਥੋੜਾ ਹੀ ਲਈ ਦੇ।
ਗੱਲ ਸੁਣ ਲੈ ਮੇਰੀ ਇੱਕ ਮਿੰਟ ਬਾਈ, ਤੂੰ ਮੇਰਾ ਭਰਾ ਹੈਗਾ, ਆਪਾਂ ਤੂੰ ਤੇਰੇ ਤੁਹਾਡੇ ਨਾਲ ਮੇਰੇ ਕੋਲ ਉਹ ਹੈ
ਕਿੰਨੇ ਦੀ ਆਣਾ ਫਿਰ?
ਸਾਢੇ ਅੱਠ ਦੀ ਲੈ ਜਾ ਆਖੀ ਨਾ।
ਨਹੀਂ ਚੱਲਦਾ ਬਾਈ ਯਾਰ। ਮੈਂ ਕਿੱਥੇ ਵੇਚੂ ਯਾਰ, ਭਾਵੇਂ ਤੂੰ ਵੇਖ ਲੈ, ਧੋਨੀ ਹੁੰਦੀ ਉਹ ਹਿਸਾਬ ਨਾਲ ਵਿਕ ਜਾਂਦੀ।
ਇਹ ਤੂੰ ਵੇਚਣੀ।
ਇਹ ਐ ਮਾਰਦਾ ਹੁੰਦਾ ਜੱਗੀ, ਲੈ ਮੈਂ ਵੀ ਮਾਰਦਾ ਫਿਰ।
ਹਾਂ।
ਕਰ ਹੱਥ ਆ ਲੈ, ਪੂਰੇ ਪੰਜ ਦੀ ਹੋ ਗਈ।
ਜੈ ਜੈ।
ਨਹੀਂ ਨਹੀਂ
ਉਹ ਠੀਕ ਆ, ਦੇ ਲੈ।
ਉਹ ਨਹੀਂ ਧੱਕਾ ਓਏ, ਉਹ ਧੱਕਾ ਯਾਰ, ਧੱਕਾ ਯਾਰ, ਪੰਜ ਹਜ਼ਾਰ ਦਾ ਧੱਕਾ ਯਾਰ।
ਉਹ ਠੀਕ ਆ, ਵੇਖ ਲੈ ਹੁਣ, ਧੱਕਾ ਦਾ ਠੀਕ ਆ।
ਨਹੀਂ ਨਹੀਂ, ਉਹ ਨਹੀਂ ਨਹੀਂ, ਫਿਰ ਧੱਕਾ ਦਾ ਚੱਲ ਕੋਈ ਗੱਲ ਨਹੀਂ ਲੱਗੀ।
ਹੂੰ ਚੱਲ ਗੱਲ ਗੱਲ ਸੁਣ ਲੈ, ਗੱਲ ਤਾਂ ਸੁਣ ਲੈ ਹੁਣ ਫਿਰ।
ਮੈਂ ਤਾਂ ਇਹਨੂੰ ਵੀ ਨਹੀਂ ਪੁੱਛਿਆ ਸੀ ਯਾਰ, ਦੋ ਸੱਟਾਂ ਮਾਰੀਆਂ।
ਓਏ ਉਹੀ ਸੁਣ ਲੈਣਾ ਗੱਲ, ਸੁਣਨ ਨੂੰ ਕਿਹੜਾ ਪੈਸਿਆਂ ਤੋਂ ਭੱਜਦੇ ਆ।
ਜਾ ਫਿਰ, ਪੈਸੇ ਤਾਂ ਮੈਂ ਦੇਣੇ ਵੀ ਨਹੀਂ ਤੈਨੂੰ।
ਨਾ ਨਹੀਂ, ਕੋਈ ਗੱਲ ਨੀ।
ਹਾਂ ਵੀ ਗੱਲ ਸੁਣ ਲੈ, ਜਾ ਕਹਿ ਕਾਲਾ ਕਹਿ।
ਇੱਕ ਮਿੰਟ ਖੜ।
ਉਹ।